ਐਂਟੀ ਡਰੱਗ ਐਸੋਸ਼ੀਏਸ਼ਨ ਪੰਜਾਬ ਦੇ ਵੱਲੋਂ ਅੱਜ SHO Valtoha ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ SHO Valtoha ਦੇ ਉੱਤੇ ਗੰਭੀਰ ਇਲਜ਼ਾਮ ਵੀ ਲਗਾਏ ਗਏ ਨੇ। ਐਸੋਸੀਏਸ਼ਨ ਦੇ ਪ੍ਰਧਾਨ ਸਤਨਾਮ ਸਿੰਘ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਹੋਇਆ ਕਿਹਾ ਕਿ SHO Valtoha ਦੇ ਵੱਲੋਂ ਉਹਨਾਂ ਦੇ ਇੱਕ ਸਾਥੀ ਘੁੱਲਾ ਸਿੰਘ ਦੇ ਉੱਤੇ ਨਜਾਇਜ਼ ਪਰਚਾ ਦਿੱਤਾ ਗਿਆ, ਜੋ ਕਿ ਸਰਾਸਰ ਝੂਠਾ ਏ। ਉਹਨਾਂ ਦੇ ਵੱਲੋਂ ਥਾਣਾ ਵਲਟੋਹਾ ਦੇ ਮੁਖੀ ਨੂੰ ਇੱਕ ਅਲਟੀਮੇਟਮ ਵੀ ਦਿੱਤਾ ਗਿਆ ਕਿ ਜੇਕਰ ਜਲਦ ਤੋਂ ਜਲਦ ਇਹ ਪਰਚਾ ਰੱਦ ਨਾ ਕੀਤਾ ਗਿਆ ਤਾਂ ਸੰਘਰਸ਼ ਹੋਰ ਵੀ ਤੇਜ਼ ਹੋਵੇਗਾ।
ਸਰ, ਜਿਹੜੀ ਅੱਜ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕਿਹੜੇ ਮਸਲੇ ਨੂੰ ਲੈ ਕੇ ਜਿਹੜੀ ਇਹ ਕੀਤੀ ਜਾ ਰਹੀ ਹੈ ਜੀ?
ਹਾਂਜੀ, ਸਭ ਤੋਂ ਪਹਿਲਾਂ ਮੈਂ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਸਾਡੇ ਇੱਕ ਸੱਦੇ 'ਤੇ ਇੱਥੇ ਤੁਸੀਂ ਪਹੁੰਚੇ ਜੋ। ਮੈਂ ਸਤਨਾਮ ਸਿੰਘ, ਪ੍ਰਧਾਨ ਐਂਟੀ ਡਰੱਗ ਐਸੋਸ਼ੀਏਸ਼ਨ ਪੰਜਾਬ। ਅਸੀਂ ਪਿਛਲੇ ਦਿਨੀ ਮਿਤੀ 15 ਤਰੀਕ ਨੂੰ ਮੇਰੇ ਮਿੱਤਰ ਸਰਦਾਰ ਘੁੱਲਾ ਸਿੰਘ ਜੀ ਪਿੰਡ ਮਨਾਵਾ, ਉਹਨਾਂ ਤੇ ਇੱਕ ਨੇ FIR ਕੀਤੀ ਆ, ਜਿਹੜੀ ਕਿ ਬਿਲਕੁਲ ਹੀ ਨਜਾਇਜ਼ ਆ। ਸਰਦਾਰ ਘੁੱਲਾ ਸਿੰਘ ਆ, ਇਹ ਗੌਰਮੈਂਟ ਟੀਚਰ ਨੇ ਤੇ 3 ਵਜੇ ਤੱਕ ਇਹ ਉੱਥੇ ਆਪਣੀ ਡਿਊਟੀ ਤੇ ਸੀ। ਉਸ ਤੋਂ ਬਾਅਦ ਇਹ ਉੱਦਣ ਸਾਡੇ ਨਾਲ ਸੀ। ਸਾਡੇ ਨਾਲ ਅਸੀਂ ਜਿੰਨਾ ਵੀ ਕੰਮ ਕਰ ਰਹੇ ਹਾਂ ਡਰੱਗ ਦੇ ਖਿਲਾਫ, ਉਹਦੇ ਵਿੱਚ ਸਾਡੇ ਘੁੱਲਾ ਸਿੰਘ ਨਾਲ ਸਾਰਾ ਬਹੁਤ ਜ਼ਿਆਦਾ ਸਾਥ ਦੇ ਰਹੇ ਨੇ ਕਿ ਹਰ ਟਾਈਮ ਤੇ ਜਿੱਥੇ ਵੀ ਅਸੀਂ ਜਾਣਾ ਹੈ ਸਾਡੇ ਨਾਲ ਜਾਂਦੇ ਨੇ, ਡਿਊਟੀ ਤੋਂ ਬਾਅਦ ਸਾਡੇ ਨਾਲ ਸੇਵਾ ਦੇ ਵਿੱਚ ਨਾਲ ਜਾਂਦੇ ਨੇ, ਕਿਉਂਕਿ ਅਸੀਂ ਇਸ ਕੰਮ ਨੂੰ ਸੇਵਾ ਸਮਝ ਕੇ ਕਰ ਰਹੇ ਹਾਂ। ਔਰ ਮੈਂ SHO ਦੇ ਖਿਲਾਫ ਮਿਤੀ 30 ਤਰੀਕ ਨੂੰ, 30/10 ਨੂੰ ਅਸੀਂ ਲਿਖਤੀ DGP ਸਾਹਿਬ ਨੂੰ ਇੱਕ ਸ਼ਿਕਾਇਤ ਦਿੱਤੀ ਸੀ, ਕਿਉਂਕਿ ਉਹਦੀ ਇਹ ਖੌਰ ਕੱਢਣ ਵਾਸਤੇ ਕਿ ਜਿਹੜਾ ਪ੍ਰਧਾਨ ਹੈਗਾ ਇਹ ਸਾਡੇ ਖਿਲਾਫ ਕੋਈ ਕਾਰਵਾਈ ਨਾ ਕਰੇ। ਇਹ SHO ਕੀ ਆ ਕਿ ਪੈਸੇ ਵੀ ਲੈਂਦਾ, ਪੈਸੇ ਲੈ ਕੇ ਬੰਦਿਆਂ ਨੂੰ ਵੀ ਛੱਡਦਾ। ਜੇ ਕੋਈ ਕਿਸੇ ਤੋਂ ਅੱਧਾ ਕਿਲੋ ਹੈਰਨ ਫੜੀ ਜਾਂਦੀ ਆ, ਉੱਤੇ ਕੋਈ 2 ਗ੍ਰਾਮ ਪਾ ਕੇ ਤੈਨੂੰ ਅੰਦਰ ਕਰ ਦਿੰਦਾ। ਜੇ ਕਿਸੇ ਕੋਲ ਫੀਮ ਫੜੀ ਜਾਂਦੀ, ਸ਼ਰਾਬ ਫੜੀ ਜਾਂਦੀ ਆ, ਸਮੈਕ, ਉੱਤੇ ਸ਼ਰਾਬ ਦਾ ਪਰਚਾ ਦੇ ਕੇ ਉਹਨੂੰ ਅੰਦਰ ਕਰ ਦਿੰਦਾ। ਇਹਨੇ ਕੀ ਆ, ਸਾਡੇ ਇਲਾਕੇ ਦੇ ਵਿੱਚ ਇਹਨੇ ਬਹੁਤ ਜ਼ਿਆਦਾ ਗੰਦ ਮਚਾਇਆ। ਪਹਿਲਾਂ ਇਹ ਹੋਰ ਜਿੱਥੇ ਜਿੱਥੇ ਵੀ ਰਹਿੰਦਾ ਰਿਹਾ, ਜਿਹੜੇ ਜਿਹੜੇ ਵੀ ਥਾਣੇ ਗਿਆ ਹੈ, ਪਹਿਲਾਂ ਕੱਚਾ ਪੱਕਾ ਜਿਵੇਂ ਰਿਹਾ ਹੈ, ਕੱਚੇ ਪੱਕੇ ਦੇ ਵੀਰ ਟਿੱਕਾ ਜੀ ਆਏ ਨੇ, ਉੱਥੇ ਵੀ ਇਹਨੇ ਇਹੋ ਹੀ ਗਦਰ ਮਚਾਇਆ, ਉੱਥੇ ਵੀ ਪੈਸੇ ਲੈ ਕੇ ਉਹ ਕੰਮ ਕਰਦਾ ਰਿਹਾ। ਇਹ ਨਸ਼ੇ ਦਾ ਸਮਗਲਰ ਆ। ਮੈਂ ਇਹਨੂੰ SHO ਨਹੀਂ ਕਹਿੰਦਾ, ਮੈਂ ਇਹਨੂੰ ਸਮਗਲਰ ਮੰਨਦਾ, ਕਿਉਂਕਿ ਜਿਹੜਾ ਸਾਡੇ ਖਿਲਾਫ ਹੈ, ਅਸੀਂ ਪੰਜਾਬ ਸਰਕਾਰ ਦਾ ਸਾਥ ਦੇਣ ਡਏ ਹਾਂ, ਅਸੀਂ ਨਸ਼ਾ ਵੇਚਣ ਵਾਲਿਆਂ ਦੀ ਉਹਨਾਂ ਨੂੰ ਦੱਸ ਰਹੇ ਹਾਂ ਕਿ ਇਹਨਾਂ ਨੂੰ ਫੜੋ, ਅਸੀਂ ਨਸ਼ੇ ਵਿਰੁੱਧ ਆਵਾਜ਼ ਉਠਾਉਣ ਡਏ ਹਾਂ, ਇਹ ਸਾਡੇ ਖਿਲਾਫ ਹੀ ਆਵਾਜ਼ ਉਠਾਈ ਜਾਂਦਾ। ਇਹ ਕਿੱਧਰ ਦਾ ਇਹ ਨਸ਼ਾ ਰੋਕਣ ਵਾਸਤੇ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਨਸ਼ਾ ਰੋਕਦਾ।
ਇਹ ਕਿਹੜੀ ਥਾਂ?
ਸਰਦਾਰ ਜਗਦੀਪ ਸਿੰਘ SHO ਥਾਣਾ ਵਲਟੋਹਾ, ਇੱਥੇ SHO Valtoha ਹੈ, ਇੱਥੇ ਪਿਛਲੇ ਥੋੜ੍ਹੇ ਸਮੇਂ ਤੋਂ ਇੱਥੇ ਆਇਆ, ਪਰ ਜਦੋਂ ਤੋਂ ਆਇਆ ਇਹਨੇ ਬੜਾ ਜਿਹੜਾ ਇੱਥੇ ਗਦਰ ਮਚਾਤਾ।
ਹੁਣ ਕੀ ਮੰਗ ਕੀ ਹੈ ਜੀ ਤੁਹਾਡੀ?
ਸਾਡੀ ਮੰਗ ਹੈ ਮਾਨਯੋਗ DGP ਸਾਹਿਬ ਤੋਂ ਕਿ ਅੱਜ ਇਸ ਬੰਦੇ ਦਾ ਨਜਾਇਜ਼ ਪਰਚਾ ਕੀਤਾ ਹੈ, ਇਸ ਬੰਦੇ ਦਾ ਨਜਾਇਜ਼ ਪਰਚਾ ਤਾਂ ਕੀਤਾ ਹੈ, ਇਹ ਸਰਦਾਰ ਘੁੱਲਾ ਸਿੰਘ ਨੇ ਇਹਨਾਂ ਦਾ ਨਜਾਇਜ਼ ਪਰਚਾ ਤਾਂ ਕੀਤਾ ਹੈ ਕਿ ਅਸੀਂ ਐਸੋਸੀਏਸ਼ਨ ਨੂੰ ਦਬਾ ਦਈਏ, ਕਿ ਜਿਹੜਾ ਇਹ ਨਸ਼ੇ ਵਿਰੁੱਧ ਆਵਾਜ਼ ਉਠਾ ਰਹੇ ਨੇ, ਇਹਨਾਂ ਨੂੰ ਦਬਾ ਦਈਏ।
ਇਹ ਤੁਹਾਡੀ ਐਸੋਸੀਏਸ਼ਨ ਦਾ ਕੋਈ ਮੈਂਬਰ ਹੈ ਜਾਂ ਕੋਈ ਅਹੁਦੇਦਾਰ ਹੈ?
ਹਾਂ, ਇਹ ਮੈਂਬਰ ਵੀ ਹੈ ਸਾਡੇ ਨਾਲ, ਇਹ ਐਸੋਸੀਏਸ਼ਨ ਦੇ ਮੈਂਬਰ ਵੀ ਹੈਗੇ ਆ ਤੇ ਨਾਲ ਸਾਡੇ ਕੰਮ ਵੀ ਕਰਦੇ ਆ। ਇਹ ਸਿਰਫ ਮੈਨੂੰ ਦਬਾਉਣ ਵਾਸਤੇ, ਕਿਉਂਕਿ ਮੇਰਾ ਅਜੀਜ਼ ਦੋਸਤ ਹੈ, ਮੈਨੂੰ ਦਬਾਉਣ ਵਾਸਤੇ ਕਿ ਜਿਹੜਾ ਮਾਸਟਰ ਸਤਨਾਮ ਸਿੰਘ ਆ, ਇਹ ਸਾਡੇ ਵਿਰੁੱਧ, ਮੇਰੇ ਵਿਰੁੱਧ ਇਹ ਨਾ ਬੋਲੇ। ਇਹ ਸਾਨੂੰ ਐਸੋਸੀਏਸ਼ਨ ਦੇ ਵਲਟੋਹੇ ਪਿੰਡ ਦੇ ਬੰਦੇ ਆ ਜਿਹੜੇ ਸਾਡੇ ਕਮੇਟੀ ਮੈਂਬਰ ਆ, ਉਹਨਾਂ ਨੂੰ ਵੀ ਦਬਾਇਆ ਇਹਨੇ। ਉਹ ਵੀ ਅਸੀਂ ਲਿਖਤੀ ਦਰਖਾਸਤ ਜਿਹੜੀ ਆ ਮਾਨਯੋਗ ਡੀਜੀਪੀ ਸਾਹਿਬ ਨੂੰ ਦਿੱਤੀ ਆ, ਇਹ 11 ਤਰੀਕ ਨੂੰ ਦਿੱਤੀ ਆ ਦਰਖਾਸਤ।
ਇਹ ਜਿਹੜੇ ਘੁੱਲਾ ਸਿੰਘ ਦੇ ਖਿਲਾਫ ਕਿਹੜੀ ਧਾਰਾ ਲਾ ਕੇ ਤੇ ਕਿੱਥੋਂ ਦੇ ਝਗੜੇ 'ਚ ਪਰਚਾ ਦਰਜ ਹੋਇਆ?
ਇਹ ਪਿੰਡ ਸਕੱਤਰਾ ਦਾ ਝਗੜਾ ਇਹਨਾਂ ਦੱਸਿਆ, ਉਹਦੇ ਵਿੱਚ ਇਹ 341, 447 ਹੋਰ ਵੀ ਇਹਨੇ ਧਾਰਾਵਾਂ ਲਾਈਆਂ ਕਿ ਇਹਦਾ ਨਾਂ ਲਿਆ ਕਿ ਇਸ ਬੰਦੇ ਨੇ ਸਾਡੀ ਫਸਲ ਵੱਢੀ ਆ, ਕਿ ਫਸਲ ਵੱਢੀ ਆ ਆਪਣੀ ਕੰਬਾਈਨ ਲੈ ਕੇ, ਪਰ ਘੁੱਲਾ ਸਿੰਘ ਦੇ ਨਾਂ ਤੇ ਕੋਈ ਕੰਬਾਈਨ ਨਹੀਂ ਹੈਗੀ। ਇਸ ਇਨਸਾਨ ਦੀ ਸਾਰਾ ਪਿੰਡ ਮਨਾਵਾ ਸਹੁੰ ਦਿੰਦਾ ਹੈ। ਇਹ ਕਿਸੇ ਵੀ ਗੁਰਦੁਆਰਾ ਸਾਹਿਬ ਕਹਿ ਦੇਣ, ਅਸੀਂ ਸਾਰੇ ਜਾਣੇ ਸਹੁੰ ਦੇਣ ਲਈ ਤਿਆਰ ਹਾਂ। ਜੇ ਘੁੱਲਾ ਸਿੰਘ ਦਾ 1% ਵੀ ਇਨਵੋਲਵ ਹੋਵੇ, ਇੱਕ ਵੀ ਸਾਨੂੰ ਪ੍ਰੂਫ ਦੇ ਦੇ ਕਿ ਘੁੱਲਾ ਸਿੰਘ ਨਾਲ ਹੈਗਾ, ਤੇ ਅਸੀਂ ਮੰਨ ਲਾਂਗੇ ਕਿ ਸਾਡਾ ਇਹ ਬੰਦਾ ਦੋਸ਼ੀ ਹੈ ਤੇ ਪਰਚਾ ਕਰ ਦਿਓ।
ਜਿਹੜੀਆਂ ਤੁਹਾਡੇ ਵੱਲੋਂ ਦਰਖਾਸਤਾਂ ਦਿੱਤੀਆਂ ਗਈਆਂ ਨੇ, ਇਹਨਾਂ ਤੇ ਅਜੇ ਤੱਕ ਕੋਈ ਕਾਰਵਾਈ ਹੋਈ ਉੱਚ ਅਧਿਕਾਰੀਆਂ ਵੱਲੋਂ?
ਮੈਂ ਨਾ ਹੈਰਾਨ ਹਾਂ ਕਿ ਅੱਜ ਤੱਕ SHO ਦੇ ਖਿਲਾਫ ਅਸੀਂ 30 ਤਰੀਕ ਤੋਂ ਦਰਖਾਸਤਾਂ ਬਾਈ ਮੀਡੀਆ ਲਿਖਤੀ ਵੀ ਦੇ ਰਹੇ ਹਾਂ, ਅਸੀਂ ਬੋਲ ਵੀ ਰਹੇ ਹਾਂ, ਹਰ ਸਟੇਜ ਤੇ ਜਾ ਕੇ ਬੋਲਦੇ ਪਏ, ਪਰ ਇਸ ਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਇਹ ਕਿਉਂ ਨਹੀਂ ਹੋ ਰਹੀ? ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਅਪੀਲ ਕਰਦਾ ਕਿ ਸਾਨੂੰ ਦੱਸਿਆ ਜਾਵੇ ਕਿ ਇੱਥੇ ਕਾਰਵਾਈ ਕਿਉਂ ਨਹੀਂ ਹੋਣ ਰਹੀ, ਅਰੈਸਟ ਕੀਤਾ ਜਾਵੇ। ਔਰ ਮੈਨੂੰ ਆਸ ਵੀ ਹੈਗੀ ਆ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਮੁੱਖ ਮੰਤਰੀ ਸਾਹਿਬ, ਕਿ ਇਹੋ ਜਿਹੇ SHO ਜਿੰਨੇ ਵੀ ਹੈਗੇ ਆ, ਮੈਨੂੰ ਤਾਂ ਇਹੋ ਹੀ ਦਿਸਦਾ ਹੈ, ਬਾਕੀ ਮੈਂ ਨਹੀਂ ਕਹਿੰਦਾ ਕਿ ਸਾਰੀ ਪੁਲਿਸ ਮਾੜੀ ਆ। ਅਸੀਂ ਵੇਖੋ ਹੋਰ ਕਿਸੇ ਖਿਲਾਫ ਨਹੀਂ ਬੋਲੇ। ਹੋਰ ਕਿੰਨੇ SHO ਇੱਥੇ ਕੰਮ ਕਰਦੇ ਆ ਸਾਰੇ ਪੰਜਾਬ ਦੇ ਵਿੱਚ, ਕਿੰਨੇ SHO ਆ, ਅਸੀਂ ਕਿਸੇ ਹੋਰ ਖਿਲਾਫ ਨਹੀਂ ਬੋਲੇ ਕਦੇ। ਇਹ ਸਾਨੂੰ ਇਹ ਗਲਤ ਲੱਗਾ, ਅਸੀਂ ਤਾਂ ਬੋਲੇ ਆ, ਇਹ ਗਲਤ ਕੰਮ ਕਰ ਰਿਹਾ, ਅਸੀਂ ਤਾਂ ਬੋਲੇ ਆ। ਤੇ ਸਾਡੀ ਇਹੋ ਅਪੀਲ ਆ ਕਿ ਇਹਨੂੰ ਇੱਥੋਂ ਸਸਪੈਂਡ ਕੀਤਾ ਜਾਵੇ ਤੇ ਉੱਤੇ ਕਾਰਵਾਈ ਕੀਤੀ ਜਾਵੇ। ਜਿਹੜੇ ਪਿੱਛੇ ਅਸੀਂ 30 ਤਰੀਕ ਨੂੰ ਇੱਥੇ ਦਰਖਾਸਤ ਦਿੱਤੀ ਆ, ਉਹ ਜਿਹੜੇ ਕਤਲ ਹੋਏ ਆ ਪਿੰਡ, ਕਮੇਟੀ ਨੇ ਪਹਿਲਾਂ ਵਾਰ-ਵਾਰ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਫੜੋ ਤੁਸੀਂ, ਪਰ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਦੇ ਵਿੱਚ ਵੀ ਇਹ ਦੋਸ਼ੀ ਆ, ਉਹਨਾਂ ਦੇ ਵਿੱਚ ਵੀ ਦੋਸ਼ੀ ਆ, ਇਹ ਤਾਂ ਪਰਚਾ ਦਰਜ ਹੋਣਾ ਚਾਹੀਦਾ।
ਤੇ ਜੇ ਕਾਰਵਾਈ ਨਹੀਂ ਹੁੰਦੀ ਤੇ ਅੱਗੇ ਤੁਹਾਡਾ ਐਕਸ਼ਨ ਕੀ ਹੈ ਜੀ?
ਅਸੀਂ 4 ਦਿਨ ਦਾ ਅਲਟੀਮੇਟਮ ਦਿੰਦੇ ਹਾਂ। ਜੇ ਘੁੱਲਾ ਸਿੰਘ ਦਾ ਪਰਚਾ ਜਿਹੜਾ ਉਹ ਰੱਦ ਨਾ ਕੀਤਾ ਗਿਆ, ਅਸੀਂ 4 ਦਿਨਾਂ ਨੂੰ ਇੱਥੇ ਧਰਨਾ ਲਾਵਾਂਗੇ। ਨਾਲ ਕਿਸਾਨ ਜਥੇਬੰਦੀਆਂ ਸਾਡੇ ਨਾਲ ਹੈ, ਸਾਡੇ ਆਗੂ ਨਾਲ ਹੈ, ਸਾਰਾ ਇਲਾਕਾ ਸਾਡੇ ਨਾਲ ਹੈ, ਤੇ ਅਸੀਂ ਵੱਡੇ ਪੱਧਰ ਤੇ ਧਰਨਾ ਲਾਵਾਂਗੇ।
ਕਿੱਥੇ ਧਰਨਾ ਕਿੱਥੇ ਲਾਓਗੇ?
ਇਹ ਵਲਟੋਹੇ ਥਾਣੇ ਦੇ ਅੱਗੇ।
ਹਾਂਜੀ, ਕੀ ਨਾਮ ਬਾਈ?
ਮੇਰਾ ਨਾਮ ਸੁਖਬੀਰ ਸਿੰਘ ਟਿੱਕਾ ਜੀ, ਜਲਪੁਰਾ।
ਤੇ ਕੀ ਮਸਲਾ ਜਿਹੜਾ ਪ੍ਰੈਸ ਕਾਨਫਰੰਸ ਕਰਦੇ ਤੁਸੀਂ?
ਇਹ ਜਿਹੜਾ SHO Jagjit Singh Valtoha ਵਾ, ਇਹਦੇ ਖਿਲਾਫ ਮੈਂ 13 ਜੁਲਾਈ ਨੂੰ ਦਰਖਾਸਤਾਂ ਦਿੱਤੀਆਂ ਸੀ ਕਿ ਇਹਦੇ ਸਾਡੇ ਕੱਚੇ ਪੱਕੇ SHO ਲੱਗਾ ਰਿਹਾ, ਇਹਦੇ ਨਸ਼ਾ ਤਸਕਰਾਂ ਨਾਲ ਸੰਬੰਧ ਆ, ਇਹਨੂੰ ਨਾਜ਼ਕ ਥਾਣੇ ਦੇ ਵਿੱਚ ਵਲਟੋਹੇ ਦੇ ਵਿੱਚ SHO ਲਾਤਾ ਵਾ, ਜੋ ਕਿ ਇਹਦਾ ਇੱਥੇ ਲਾਉਣਾ ਬਣਦਾ ਨਹੀਂ, ਕਿਉਂਕਿ ਪਹਿਲਾਂ ਦੀ ਇਨਕੁਆਇਰੀ ਕੀਤੀ ਜਾਂਦੀ ਫੇਰ ਇਹਨੂੰ ਲਾਇਆ ਜਾਂਦਾ। ਇਹਦੀ ਵਲਟੋਹੇ ਡਿਊਟੀ ਦੌਰਾਨ ਵੀ 5-6 ਜਿਹੜੇ ਨੌਜਵਾਨ ਉਹ ਨਸ਼ੇ ਦੇ ਨਾਲ ਉਹਨਾਂ ਦੀਆਂ ਮੌਤਾਂ ਹੋ ਚੁੱਕੀਆਂ ਵਾ। ਅਤੇ ਇਹਦੇ ਖਿਲਾਫ ਜਿਹੜੀ ਆ ਨਾ, ਇੱਕ ਤਾਂ ਉਹਦੀ ਇਨਕੁਆਇਰੀ ਕੀਤੀ ਜਾਵੇ, ਕਾਰਵਾਈ ਕੀਤੀ ਜਾਵੇ। ਮੈਂ ਚਾਹੁੰਦਾ ਇਹਦੇ ਖਿਲਾਫ ਘੱਟੋ ਘੱਟ 302 ਦਾ ਪਰਚਾ ਦਰਜ ਕੀਤਾ ਜਾਵੇ, ਇਹਦੀ ਪ੍ਰਾਪਰਟੀ ਦੀ ਇਨਕੁਆਇਰੀ ਕੀਤੀ ਜਾਵੇ।
ਜਿਹੜੀ ਤੁਸੀਂ ਦਰਖਾਸਤਾਂ ਦਿੱਤੀਆਂ, ਕਿੰਨੀ ਤਰੀਕ ਨੂੰ ਦਿੱਤੀਆਂ ਤੇ ਕੀ ਕਾਰਵਾਈ ਅਜੇ ਤੱਕ ਹੋਈ ਜੀ?
ਮੈਂ 13 ਜੁਲਾਈ ਨੂੰ ਇਹ ਦਰਖਾਸਤਾਂ ਦਿੱਤੀਆਂ ਜੀ। ਇਹਦੇ ਵਿੱਚ ਮੈਨੂੰ ਇੱਕ ਦਿਨ SP headquarter ਸਾਹਿਬ ਨੇ ਸੱਦਿਆ ਵਾ ਅਤੇ ਉਹਨਾਂ ਨੇ ਮੈਨੂੰ ਬੁਲਾ ਕੇ ਮੇਰੇ ਬਿਆਨ ਲੈ ਲਏ ਅਤੇ ਉਦੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ।
ਕੀ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦਾ ਜੀ ਇਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ। ਤਰਨਤਾਰਨ ਜ਼ਿਲ੍ਹੇ ਦੇ ਵਿੱਚ 18 ਜਾਂ 20 ਜਿੰਨੇ SHO ਹੈਗੇ ਲੱਗੇ, ਸਾਨੂੰ ਕਿਸੇ ਦੇ ਕੋਈ ਗਿਲਾ ਨਹੀਂ, ਕੋਈ ਇਤਰਾਜ਼ ਨਹੀਂ ਗਾ, ਪਰ ਵਾਹ ਦੇ ਪਹਿਲਾ SHO ਆ ਜਿਹੜਾ ਸਿੱਧਾ ਹੀ ਨਸ਼ਾ ਤਸਕਰਾਂ ਨਾਲ ਰਲਿਆ ਵਾ ਅਤੇ ਨਸ਼ੇ ਦੀ ਕਾਰਵਾਈ ਜਿਹੜੀ ਆਪਦੇ ਇਲਾਕੇ 'ਚ ਵੱਧ ਤੋਂ ਵੱਧ ਕਰਾਉਂਦਾ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਰਣਜੀਤ ਸਿੰਘ ਚੀਮਾ, ਜ਼ਿਲ੍ਹਾ ਤੇ ਜ਼ੋਨ ਪ੍ਰੈਸ ਸਕੱਤਰ। ਇਹ ਸਾਡੇ ਵੀਰ ਜਿਹੜੇ ਕਿਸਾਨ ਆਗੂ ਵੀ ਨੇ, ਘੁੱਲਾ ਸਿੰਘ ਜੀ ਸਨ ਆਫ ਦੇਸਾ ਸਿੰਘ ਜੀ, ਜਿਨ੍ਹਾਂ ਦੇ ਪਿਛਲੇ ਦਿਨ ਹੀ ਨਜਾਇਜ਼ ਪਰਚਾ ਕੀਤਾ ਗਿਆ ਵਾ। ਇਹਨਾਂ 'ਤੇ ਕਿਹਾ ਗਿਆ ਵੀ ਇਹ ਆਪਣੀ ਕੰਪੈਨ ਨਾਲ ਜਿਹੜੀ ਕਾਲੀਏ ਸਕੱਤਰੇ ਜਿਹੜੀ ਬਾਸਮਤੀ ਦੀ ਫਸਲ ਵੱਢੀ ਗਈ ਆ, ਉਹਦੇ ਵਿੱਚ ਇਹਨਾਂ ਦੀ ਕੰਪੈਨ ਗਈ ਆ। ਅਸੀਂ ਜਥੇਬੰਦੀ ਵੱਲੋਂ SHO ਸਾਹਿਬ ਨਾਲ ਪਹਿਲਾਂ ਵੀ ਫੋਨ 'ਤੇ ਵੀ ਗੱਲ ਹੋਈ ਹੈ ਤੇ ਉਹਨਾਂ ਨਾਲ ਉੱਦਾਂ ਵੀ ਸੰਪਰਕ ਹੋਇਆ ਵਾ। ਜਥੇਬੰਦੀ ਜਿਹੜੀ ਇਹਨਾਂ ਦੀ ਐਂਟੀ ਡਰੱਗ ਐਸੋਸ਼ੀਏਸ਼ਨ ਦੇ ਨਾਲ ਖੜ੍ਹੀ ਆ। ਦੂਸਰਾ, ਜਿਹੜਾ ਵੀ ਕੋਈ ਕਿਸੇ 'ਤੇ ਨਜਾਇਜ਼ ਪਰਚਾ ਹੁੰਦਾ, ਵੇਖੋ ਨਜਾਇਜ਼ ਪਰਚਾ ਕਿਸੇ 'ਤੇ ਵੀ ਜਿਹੜਾ ਕਰਨਾ ਉਹ ਮਾੜੀ ਗੱਲ ਹੈ। ਇਹ ਸਾਡੇ ਘੁੱਲਾ ਜੀ ਜਿਹੜੇ ਸਾਡੇ ਜਥੇਬੰਦੀ ਦੇ ਮੈਂਬਰ ਨੇ ਅਤੇ ਹੋਰ ਵੀ ਸਾਡੇ ਇੱਥੇ ਆਗੂ ਆਏ ਹੋਏ ਨੇ, ਅਤੇ ਜ਼ੋਨ ਪ੍ਰਧਾਨ ਵੱਲੋਂ ਸਾਡੀ ਡਿਊਟੀ ਲਾਈ ਗਈ ਆ ਵੀ ਉੱਥੇ ਜਾ ਕੇ ਤੁਸੀਂ ਅਤੇ ਪ੍ਰੈਸ ਦੇ ਵਿੱਚ ਆਪਣੀ ਜਿਹੜੀ ਆ ਗੱਲ ਰੱਖੋ। ਅਸੀਂ ਇਹ ਕਹਿੰਦੇ ਹਾਂ, ਜਿੱਦਾਂ 4 ਦਿਨ ਦਾ ਅਲਟੀਮੇਟਮ ਦਿੱਤਾ, ਜੇ 4 ਦਿਨ ਦੇ ਵਿੱਚ ਇਨਕੁਆਇਰੀ ਕਰਨ SHO ਸਾਹਿਬ, ਪਿੰਡ ਸਾਰਾ ਉਹਨਾਂ ਦੀ ਆਪਣੇ ਘੁੱਲਾ ਸਿੰਘ ਦੀ ਸਹੁੰ ਦਿੰਦਾ, ਜਿਹਦੀ ਉਹ ਬੰਦੇ ਦੀ ਕਹਿਣ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਜਾਂ ਨੇੜਿਓਂ ਤੇੜਿਓਂ ਜਿਹਦੀ ਉਹ SHO ਸਾਹਿਬ ਕਹਿਣ, ਉਹ ਸਹੁੰ ਵੀ ਦੇ ਸਕਦੇ, ਚਾਹੇ ਕੋਈ 1% ਸਬੂਤ ਦੇ ਦੇਣ, 1% ਸਬੂਤ ਦੇ ਦੇਣ। ਅਸੀਂ ਮੀਡੀਆ ਦੇ ਵਿੱਚ ਹੀ ਇਹ ਗੱਲ ਕਹਿਣ ਡਏ ਹਾਂ ਵੀ ਸਬੂਤ ਦੇ ਦੇਣ ਤੇ ਅਸੀਂ ਕਹਾਂਗੇ ਸਾਡਾ ਬੰਦਾ ਦੋਸ਼ੀ ਹੈ। ਅਸੀਂ ਕੋਈ ਵੀ ਕਿਸੇ 'ਤੇ ਕਾਰਵਾਈ ਨਹੀਂ ਕਰਾਉਣ ਲਈ, ਪਰ ਜੇ ਸਾਡਾ ਬੰਦਾ ਹੈ ਜਿਸ ਦਾ ਸਾਨੂੰ ਪਤਾ ਨਜਾਇਜ਼ ਫਸਾਇਆ, ਜੇ ਉਹ 4 ਦਿਨ ਦੇ ਵਿੱਚ ਜਿਹੜਾ ਪਰਚੇ ਦੇ ਵਿੱਚੋਂ ਖਾਰਜ ਨਹੀਂ ਕਰਦੇ, ਸੋ ਅਸੀਂ ਇਹਨਾਂ ਦੀ ਐਸੋਸੀਏਸ਼ਨ ਦੇ ਨਾਲ ਰਲ ਕੇ ਜਥੇਬੰਦੀ ਵੱਲੋਂ ਧਰਨਾ ਲਾਵਾਂਗੇ। ਫਿਰ ਜਿੱਥੋਂ ਤੱਕ ਸਾਡੀ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਸਾਨੂੰ ਜਾਣ ਦੀ ਲੋੜ ਪਏਗੀ, ਅਸੀਂ ਉੱਥੋਂ ਤੱਕ ਜਾਵਾਂਗੇ।
ਕੀ ਨਾਮ ਬਾਈ ਤੁਹਾਡਾ?
ਬਲਦੇਵ ਸਿੰਘ ਜੀ।
ਇੱਕ ਜਿਹੜੇ ਤੁਹਾਡੇ ਵੱਲੋਂ ਇੱਕ ਮੁਕੱਦਮਾ ਦਰਜ ਕਰਾਇਆ ਗਿਆ ਕਿ ਘੁੱਲਾ ਸਿੰਘ ਹੁਣਾਂ ਨੇ ਮਸ਼ੀਨ ਲਾ ਕੇ ਜਿਹੜੀ ਤੁਹਾਡੀ ਜ਼ਮੀਨ 'ਚੋਂ ਫਸਲ ਵੱਢ ਕੇ ਲੈ ਗਏ ਨੇ, ਕੀ ਮਾਮਲਾ ਕੀ ਹੈ ਸਾਰਾ ਜੀ?
ਹਾਂਜੀ। ਇਹ ਜੀ ਪੈਲੀ ਅਸੀਂ ਸ਼ਾਹਾਂ ਦੀ ਪੈਲੀ ਉਹਨਾਂ ਤੋਂ ਬੈ ਲਈ ਆ 12.5 ਲੱਖ ਨੂੰ ਅਸੀਂ ਬੈ ਲਈ ਆ ਤੇ ਇਹ ਘੁੱਲਾ ਦੀ ਮਸ਼ੀਨ ਵੱਢ ਕੇ ਆਈ ਆ।
ਇਹ ਫਸਲ ਕਿਹਦੀ ਸੀ ਉਹ?
ਫਸਲ ਸਾਡੀ ਸੀ, ਉਹਨਾਂ ਸ਼ਾਮਾਂ ਨੇ ਲਾਈ ਸੀ ਫਸਲ।
ਉਹਨਾਂ ਤੋਂ ਤੁਸੀਂ ਫਸਲ ਸਮੇਤ ਹੀ ਪੈਲੀ ਲੈ ਲਈ ਸੀ?
ਫਸਲ ਸਮੇਤ ਹੀ ਲਈ।
ਤੇ ਉਹ ਪੈਲੀ ਹੁਣ ਤੁਹਾਡੇ ਕੋਲ ਸੀ, ਕਬਜ਼ਾ ਤੁਹਾਡਾ ਸੀਗਾ?
ਹਾਂਜੀ, ਕਬਜ਼ਾ ਸਾਡਾ ਹੈ।
ਤੇ ਇਹਨਾਂ ਕਿਹੜੇ ਚੱਕਰ 'ਚ ਵੱਢੀ ਹੈ ਜੀ?
ਇਹਨਾਂ ਧੱਕੇ ਨਾਲ ਜੀ ਵੱਢ ਲਈ, ਨਾਲੇ ਗੋਲੀਆਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ, ਧੱਕੇ ਨਾਲ ਬਾਸਮਤੀ ਸਾਡੀ ਵੱਢ ਗਈ।
ਤੇ ਜਿਹੜੀ ਘੁੱਲਾ ਸਿੰਘ ਤੇ ਮੁਕੱਦਮਾ ਦਰਜ ਤੁਹਾਡੇ ਵੱਲੋਂ ਕਰਾਇਆ ਗਿਆ, ਉਹ ਤਾਂ ਪਿੰਡ ਮਨਾਵੇ ਦੇ, ਉਹਨਾਂ ਦਾ ਇੱਥੇ ਕੀ ਰੋਲ ਸੀ?
ਉਹਨਾਂ ਜੀ ਆ ਕੇ ਬਾਸਮਤੀ ਵੱਢੀ, ਮਸ਼ੀਨ ਲੈ ਕੇ ਆਏ ਆ।
ਉਹ ਆਪ ਸੀਗੇ?
ਹਾਂਜੀ।
ਤੇ ਉਹਨਾਂ ਦਾ ਦੋਸ਼ ਹੈ ਕਿ ਸਾਡੇ ਤੇ ਝੂਠਾ ਪਰਚਾ ਹੋਇਆ।
ਨਾ, ਕੋਈ ਝੂਠਾ ਨਹੀਂ ਜੀ, ਉਹ ਆਪ ਲੈ ਕੇ ਆਏ ਆ, ਉਹਨਾਂ ਨੇ ਬਾਸਮਤੀ ਵੱਢੀ ਆ ਤੇ ਅਸੀਂ ਇਹਨਾਂ ਤੋਂ ਪੈਲੀ ਬੈ ਲਈ ਆ ਸ਼ਾਵਾਂ ਤੋਂ।
ਹਾਂਜੀ ਸਰ, ਇੱਕ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਕੁਝ ਕਿਸਾਨ ਜਥੇਬੰਦੀਆਂ ਦੇ ਐਂਟੀ ਡਰੱਗ ਐਸੋਸੀਏਸ਼ਨ ਦੇ ਚੇਅਰਮੈਨ ਵੱਲੋਂ ਕਿ ਇੱਕ ਘੁੱਲਾ ਸਿੰਘ ਨਾਮਕ ਵਿਅਕਤੀ ਆ ਪਿੰਡ ਮਨਾਵੇ ਦਾ, ਉਸ ਦਾ ਝੂਠਾ ਕਹਿੰਦੇ ਕਿ ਉਹਦੇ ਉੱਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਕਿ ਇਹ ਸਾਡੇ ਨਾਲ ਤੁਰਿਆ ਫਿਰਦਾ ਹੈ ਕਿਉਂਕਿ ਅਸੀਂ ਨਸ਼ੇ ਦੇ ਖਿਲਾਫ ਆਵਾਜ਼ ਉਠਾਈ। ਕੀ ਮਾਮਲਾ ਸਰ ਇਹ ਜੀ?
ਮਾਮਲਾ ਵੇਖੋ, ਨਸ਼ੇ ਦਾ ਤੇ ਇਹਦੇ ਨਾਲ ਕੋਈ ਸਬੰਧ ਨਹੀਂ ਹੈਗਾ, ਇੱਕ ਵੱਖਰਾ ਮਾਮਲਾ। ਇਹ ਅਸੀਂ ਇੱਕ FIR ਦਰਜ ਕੀਤੀ ਹੈ, ਮੁਕੱਦਮਾ ਨੰਬਰ 90 ਹੈ ਜੀ, ਮਿਤੀ 15/11/2022 ਨੂੰ ਬਲਦੇਵ ਸਿੰਘ ਪੁੱਤਰ ਰਘਬੀਰ ਸਿੰਘ, ਇਹ ਵਾਸੀ ਹੈਗਾ ਜੀ ਸਕੱਤਰਾ, ਇਹਦੇ ਬਿਆਨਾਂ ਤੇ ਮੁਕੱਦਮਾ ਦਰਜ ਹੋਇਆ। ਇਹਨਾਂ ਦਾ ਜ਼ਮੀਨ ਦਾ ਝਗੜਾ ਜੀ, ਇਹਦੇ ਬਿਆਨਾਂ ਤੇ ਮੁਕੱਦਮਾ ਦਰਜ ਹੋਇਆ, ਜਿਹਦੇ ਤੇ ਵੀ ਇਹਨੇ ਬੰਦੇ 6 ਲਿਖਾਏ ਆ ਜੀ ਆਪਣੇ ਬਿਆਨਾਂ 'ਚ, ਇਹਦੀ ਬਾਸਮਤੀ ਵੱਢ ਕੇ ਲੈ ਗਏ ਆ ਜ਼ਬਰਦਸਤੀ ਜਾਂ ਚੋਰੀ। ਉਹਦੇ ਬਿਹਾਫ ਤੇ ਆਪਾਂ ਇਹ ਮੁਕੱਦਮਾ ਦਰਜ ਕੀਤਾ। ਜੋ ਵੀ ਉਹਦੀ ਸਟੇਟਮੈਂਟ ਆ, ਉਹਦੇ ਬਿਹਾਫ ਤੇ ਆਪਾਂ ਮੁਕੱਦਮਾ ਦਰਜ ਕੀਤਾ।
ਸਰ, ਉਹ ਘੁੱਲਾ ਸਿੰਘ ਤੇ ਉਹ ਨਾਲ ਜਿਹੜੇ ਹੈ ਨੇ ਸਾਰੇ ਆਗੂ, ਉਹ ਕਹਿੰਦੇ ਕਿ ਪੂਰਾ ਪਿੰਡ ਉਹਨਾਂ ਦੀ ਸਹੁੰ ਦੇਣ ਲਈ ਤਿਆਰ ਆ, ਕਿਤੇ ਗੁਰਦੁਆਰਾ ਸਾਹਿਬ ਬਹਿ ਕੇ ਵੀ ਅਸੀਂ ਕਹਿਣ ਲਈ ਤਿਆਰ ਆ ਜਾਂ ਕੋਈ
ਕੋਈ ਗੱਲ ਨਹੀਂ, ਉਹ ਆਪਣੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਆਪਦੇ ਇਨਵੈਸਟੀਗੇਸ਼ਨ 'ਚ ਸਾਨੂੰ ਜੋ ਵੀ ਆਪਣੇ ਤੱਥ ਪੇਸ਼ ਕਰਨੇ ਜਾਂ ਆਪਦਾ ਪੱਖ ਪੇਸ਼ ਕਰਨ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਆਪਾਂ ਉਸ ਮੁਤਾਬਕ ਕਾਰਵਾਈ
ਤੇ ਸਰ, ਤੁਹਾਨੂੰ ਕੋਈ ਵੀ ਇਸ ਸੰਬੰਧ 'ਚ ਪਿੰਡ ਦੀ, ਮਨਾਵੇ ਦੀ ਪੰਚਾਇਤ ਦਾ ਜਾਂ ਇਹ ਆਗੂ ਇਸ ਸੰਬੰਧ ਤੁਹਾਨੂੰ ਆ ਕੇ ਮਿਲੇ ਵੀ ਹੈ?
ਨਹੀਂ, ਮੇਰੇ ਕੋਲ ਨਹੀਂ ਅਜੇ ਤੱਕ ਫਿਲਹਾਲ ਨਹੀਂ ਮੇਰੇ ਕੋਲ ਮਿਲਿਆ।
ਵੀ ਇਵੇਂ ਘੁੱਲਾ ਸਿੰਘ ਬੇਗੁਨਾਹ ਇਹਦੇ ਹੱਕ 'ਚ ਕੋਈ ਨਹੀਂ ਮਿਲਿਆ ਤੁਹਾਨੂੰ ਅਜੇ ਤੱਕ?
ਕੁਛ ਆਗੂ, ਮਤਲਬ ਫੋਨ ਤੇ ਮੇਰੀ ਇੱਕ ਦੋ ਬੰਦੇ ਨਾਲ ਗੱਲ ਹੋਈ, ਉਹਨਾਂ ਨੂੰ ਮੈਂ ਦਫ਼ਤਰ ਦਾ ਟਾਈਮ ਦਿੱਤਾ, ਬਟ ਮੈਨੂੰ ਮਿਲੇ ਨਹੀਂ।
ਇੱਕ ਚੇਅਰਮੈਨ ਜਿਹੜੇ ਐਂਟੀ ਡਰੱਗ ਦੇ ਨੇ ਸਤਨਾਮ ਸਿੰਘ, ਉਹਨਾਂ ਨੇ ਤੁਹਾਡੇ ਤੇ ਦੋਸ਼ ਇਹ ਲਾਏ ਆ ਕਿ ਇਹ ਸਿਰਫ ਅਸੀਂ ਨਸ਼ੇ ਦੇ ਆਵਾਜ਼ ਨੂੰ ਬੁਲੰਦ ਕਰਦੇ ਆ ਅਤੇ ਲੋਕਾਂ ਦੇ ਨਾਲ ਹੀ ਕਰਨਾ, ਇਸ ਕਰਕੇ ਸਾਨੂੰ ਦਬਾਉਣ ਦੀ ਖਾਤਰ ਇਹ ਮੁਕੱਦਮੇ ਦਰਜ ਹੋ ਰਹੇ।
ਵੇਖੋ, ਨਹੀਂ, ਇਹਦਾ ਉਹਨਾਂ ਨਾਲ ਕੋਈ ਸਬੰਧ ਨਹੀਂਗਾ, ਨਾ ਹੀ ਵੇਖੋ ਆਪਾਂ ਕਿਸੇ ਨੂੰ ਦਬਾ ਰਹੇ ਹਾਂ। ਆਪਾਂ ਨੂੰ ਜੋ ਮਦਈ ਨੇ ਸਟੇਟਮੈਂਟ ਦਿੱਤੀ ਆ, ਆਪਾਂ ਉਹਦੇ ਬਿਹਾਫ ਤੇ ਮੁਕੱਦਮਾ ਦਰਜ ਕਰ ਦਿੱਤਾ। ਨਾ ਹੀ ਇਹਦਾ ਕੋਈ ਐਂਟੀ ਡਰੱਗ ਆ ਜਾਂ ਨਸ਼ੇ ਦੀ ਸੰਸਥਾ ਨਾਲ ਕੋਈ ਸਬੰਧ ਆ। ਇਹ ਸਿਰਫ ਮੈਟਰ ਜੋ ਸਟੇਟਮੈਂਟ ਵਿਕਟਮ ਨੇ ਲਿਖਾਈ ਹੈ, ਉਹਦੇ ਬਿਹਾਫ ਤੇ ਆਪਾਂ ਮੁਕੱਦਮਾ ਦਰਜ ਕੀਤਾ। ਕਿਸੇ ਨੂੰ ਦਬਾਉਣ ਵਾਲੀ ਕੋਈ ਇਹਦੇ 'ਚ ਗੱਲ ਨਹੀਂ ਗੀ। ਜੇ ਕੋਈ ਵਧੀਆ ਕੰਮ ਕਰਦਾ ਕਰੇ, ਸਾਨੂੰ ਵੀ ਖੁਸ਼ੀ ਹੋਊਗੀ।
Live Tej Channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।